ਕੱਲਾ ਕੱਲਾ ਬੱਚਾ ਤੀ ਵਿਚਾਰਾ ਸ਼ੁਭਕਰਨ ਮਾਪਿਆਂ ਦਾ।
ਇੱਕ ਮਾਂ ਦੇ ਲਈ ਕਿੰਨਾ ਕੁ ਔਖਾ ਹੁੰਦਾਗਾ ਪੁੱਤ ਤੋਰਨਾ?
ਬਹੁਤ ਔਖਾ ਬੇਟੇ ਮਾਂ ਦੇ ਲਈ। ਮਾਂ ਬਾਪ ਤਾਂ ਖੇਤ ਵਗ ਜੇ ਬੱਚੇ ਨੂੰ ਤਾਂ ਨਹੀਂ ਜਰਦਾ ਹੈਗਾ, ਉਹ ਸਦਾ ਵਾਸਤੇ ਦੂਰ ਹੋ ਗਿਆ ਵਿਚਾਰਾ ਉਹਨਾਂ ਦੇ।
ਜਿਨ੍ਹਾਂ ਦੇ ਪੁੱਤ ਵਗ ਜਾਂਦੇ ਨੇ ਉਹਨਾਂ ਨੂੰ ਪਤਾ ਹੈ। ਪੁੱਤਾਂ ਨੂੰ ਤਾਂ ਆਪਾਂ ਜਰ ਨਹੀਂ ਸਕਦੇ, ਫਿਰ ਇਸ ਲੋਟ ਪੁੱਤ ਵਗ ਜੇ ਫਿਰ ਉਹ ਜਮੀ ਔਖਾ ਹੈ।
ਅੱਜ ਸ਼ੁਭਕਰਨ ਨੂੰ ਸ਼ਰਧਾਂਜਲੀ ਦੇਣ ਦੇ ਲਈ ਦੂਰੋਂ ਦੂਰੋਂ ਸਾਡੇ ਕਿਸਾਨ ਭਰਾ ਅਤੇ ਸਾਡੀਆਂ ਮਾਤਾਵਾਂ ਭੈਣਾਂ ਪਹੁੰਚ ਰਹੀਆਂ ਨੇ। ਇਹ ਤਸਵੀਰ ਦਿਖਾ ਰਹੇ ਹਾਂ, ਉਗਰਾਹਾਂ ਜਥੇਬੰਦੀ ਤੋਂ ਬੀਬੀਆਂ ਪਹੁੰਚੀਆਂ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਅੱਜ ਸ਼ਹੀਦ ਸ਼ੁਭਕਰਨ ਨੂੰ ਲੈ ਕੇ ਹਰ ਇੱਕ ਅੱਖ ਨਮ ਆ, ਪਰ ਪੱਤਰਕਾਰਤਾ ਦੇ ਤੌਰ ਦੇ ਉੱਤੇ ਸਾਨੂੰ ਜਿਹੜਾ ਮਜਬੂਰੀ ਵਾਸਤੇ ਚੀਜ਼ਾਂ ਕਰਨੀਆਂ ਪੈਂਦੀਆਂ, ਕਿਉਂਕਿ ਇਹ ਵੀ ਜ਼ਰੂਰੀ ਆ, ਇੱਕ ਪਾਰਟ ਆ ਜੋ ਕੇਂਦਰ ਸਰਕਾਰ ਦੇ ਵੱਲੋਂ ਰਵੱਈਆ ਕਿਸਾਨਾਂ ਤੇ ਅਪਣਾਇਆ ਜਾ ਰਿਹਾ, ਜਿਸ ਰਵੱਈਏ ਦੇ ਕਰਕੇ ਅੱਜ 22 ਸਾਲ ਦਾ ਇਕਲੌਤਾ ਨੌਜਵਾਨ, ਇਕਲੌਤਾ ਮਾਪਿਆਂ ਦਾ ਪੁੱਤ ਚਲਾ ਗਿਆ। ਉਸ ਰਵੱਈਏ ਨੂੰ ਜਿਹੜਾ ਦੁਨੀਆ ਤੱਕ ਉਜਾਗਰ ਕਰਨਾ ਬੇਹੱਦ ਜ਼ਰੂਰੀ ਹੈ। ਕੇਂਦਰ ਸਰਕਾਰ, ਹਰਿਆਣਾ ਪ੍ਰਸ਼ਾਸਨ ਦਾ ਅਸਲੀ ਚਿਹਰਾ ਦੁਨੀਆ 'ਚ ਲੈ ਕੇ ਆਉਣਾ ਜ਼ਰੂਰੀ ਹੈ। ਗੱਲਬਾਤ ਕਰਾਂਗੇ ਆਪਾਂ, ਸ਼ੁਰੂਆਤ ਕਰਦੇ ਹਾਂ ਬੀਬੀ ਹੋਰਾਂ ਦੇ ਨਾਲ। ਬੀਬੀ, ਤੁਸੀਂ ਅੱਜ ਸ਼ੁਭਕਰਨ ਦੇ ਅੰਤਿਮ ਅਰਦਾਸ ਤੇ ਪਹੁੰਚੇ ਹੋ, ਮਨ ਭਾਵੁਕ ਹੋਣਾਗਾ, ਬੜਾ ਔਖਾ ਹੋਣਾ ਇੱਥੇ ਆਉਣਾ।
ਹਾਂਜੀ ਬੇਟੇ, ਹਾਂਜੀ, ਬਹੁਤ ਔਖਾ ਬੇਟੇ, ਹਾਂ ਬੜਾ ਔਖਾ ਹੈ। ਕੱਲਾ ਕੱਲਾ ਬੱਚਾ ਤੀ ਵਿਚਾਰਾ ਸ਼ੁਭਕਰਨ ਹੈ, ਤੇ ਦੇਖੋ ਮਾਪਿਆਂ ਦਾ, ਤੇ ਜੇ ਸਰਕਾਰ ਨੇ ਸਾਨੂੰ ਇਹਨਾਂ ਚੀਜ਼ਾਂ ਪਿੱਛੇ ਮਜਬੂਰ ਕੀਤਾ ਤਾਂ ਵਿਚਾਰਾ ਜਾ ਕੇ ਉੱਥੇ ਉਹ ਬੈਠਾ ਤਾਂ ਲਾ ਲਾ ਉਹਨਾਂ ਨੇ ਗੋਲੀ ਮਾਰੀ, ਗੋਲੀ ਉਹਦੇ ਵੱਜਣ ਕਰਕੇ ਵਿਚਾਰਾ ਉਹ ਸ਼ਹੀਦ ਹੋ ਗਿਆ। ਤੇ ਸਰਕਾਰਾਂ ਦੀਆਂ ਬਹੁਤ ਮਾੜੀਆਂ ਗੱਲਾਂ ਨੇ ਇਸ ਤਰ੍ਹਾਂ ਸਾਡੇ ਬੱਚਿਆਂ ਨੂੰ। ਮਾਂ ਬਾਪ ਤਾਂ ਖੇਤ ਵਗ ਜੇ ਬੱਚੇ ਨੂੰ ਤਾਂ ਨਹੀਂ ਜਰਦਾ ਹੈਗਾ, ਉਹ ਸਦਾ ਵਾਸਤੇ ਦੂਰ ਹੋ ਗਿਆ ਵਿਚਾਰਾ ਉਹਨਾਂ ਦੇ। ਬੜਾ
ਮਾਤਾ, ਤੁਸੀਂ ਵੀ ਇੱਕ ਮਾਂ ਗੇ, ਇੱਕ ਮਾਂ ਦੇ ਲਈ ਕਿੰਨਾ ਕੁ ਔਖਾ ਹੁੰਦਾਗਾ ਪੁੱਤ ਤੋਰਨਾ?
ਬਹੁਤ ਔਖਾ ਬੇਟੇ ਮਾਂ ਦੇ ਲਈ। ਚਲੋ ਉਹਨਾਂ ਦੀ ਮਾਤਾ ਤਾਂ ਹੈ ਹੀ ਨਹੀਂ, ਦਾਦੀ ਹੈ ਮਾਂ ਵਿਚਾਰੀ, ਉਹੀ ਮਾਂ ਹੈ, ਬਾਪ ਲਾ ਲਓ ਉਹਨਾਂ ਨੂੰ ਭੈਣ ਹੈ, ਉਹੀ ਨੇ, ਮਾਤਾ ਤਾਂ ਹੈ ਹੀ ਨਹੀਂ, ਚਲੋ ਜਿਉਂਦੀ ਹੈ ਚਾਹੇ।
ਨਹੀਂ, ਮਾਤਾ ਹੈਗੀ ਆ ਜਿਉਂਦੀ ਮਾਤਾ, ਪਰ ਕਹਿੰਦੇ ਛੱਡ ਕੇ ਚੱਲ ਗਈ ਸੀ।
ਹਾਂ, ਜਿਉਂਦੀ ਮਰੀ ਹੋਈ ਹੈ ਮਾਤਾ ਉਹਨਾਂ ਦੀ। ਪੁੱਤ ਤੋਰਨੇ ਬਹੁਤ ਔਖੇ ਨੇ। ਐ ਦੋ ਭੈਣਾਂ ਦਾ ਭਾਈ ਤੇ ਆਪਣੇ ਹਿੰਦੁਸਤਾਨ ਵਾਸਤੇ ਨੇਕੀ ਲੇਰਾ ਸੀ ਵੀ ਉਹ ਚੰਗਾ ਨਹੀਂ ਲੱਗਿਆ। ਐ ਉਹਨਾਂ ਦਾ ਕਿ ਪੁੱਤਾਂ ਬਿਨਾਂ ਆ ਕੇ ਗੁੱਲ ਦੀ ਵਾਹ ਜਾਂ ਧੀਆਂ ਦੀ ਤਾਂ ਕਿ ਸਾਦੀ ਉਹ ਕੇ ਪੇਕੇ ਵਗ ਜਾਂਦੀ ਹੈ। ਬਾਈ ਬਹੁਤ ਔਖਾ ਹੈ, ਜਿਨ੍ਹਾਂ ਦੇ ਪੁੱਤ ਵਗ ਜਾਂਦੇ ਨੇ ਉਹਨਾਂ ਨੂੰ ਪਤਾ ਹੈ ਸਾਰੇ ਹਿੰਦੁਸਤਾਨ ਬਾਰੇ।
ਮਾਤਾ, ਕੀ ਕਹੋਗੇ ਜੋ ਕੇਂਦਰ ਸਰਕਾਰ, ਹਰਿਆਣਾ ਸਰਕਾਰ ਰਵੱਈਆ ਅਪਣਾ ਰਹੀ ਆ, ਸਾਡੇ ਕਿਸਾਨਾਂ ਦੇ ਉੱਤੇ, ਨੌਜਵਾਨਾਂ ਤੇ ਡੰਡੇ ਵਰਾਏ ਜਾ ਰਹੇ ਆ, ਗੋਲੇ ਸੁੱਟੇ ਜਾ ਰਹੇ ਆ, ਗੋਲੀਆਂ ਚਲਾਈਆਂ ਜਾ ਰਹੀਆਂ, ਆਸੇ ਗੋਲੀ ਦਾ ਸ਼ਿਕਾਰ ਸ਼ੁਭਕਰਨ ਹੋ ਗਿਆ।
ਗੋਲੇ ਸਿੱਟ ਸਿੱਟ ਕੇ ਮਾਰਦੇ ਨੇ, ਗੋਲੀਆਂ ਚਲਾਉਂਦੇ ਨੇ ਆ ਕਿ ਸਾਡੇ ਕੇਂਦਰ ਸਰਕਾਰ ਵਾਲੇ। ਹੈਂ, ਦੱਸ ਕੀ ਕਰੀਏ ਹੁਣ ਭਾਈ, ਉਹਦੇ ਖਿਲਾਫ ਉਹਦੇ ਰੋਸ 'ਚ ਆ ਰਹੇ ਹਾਂ।
ਬਸ।
ਅੱਜ ਜਥੇਬੰਦੀ ਦੇ ਵੱਲੋਂ ਰੋਸ 'ਚ ਪਹੁੰਚੇ ਹੋ?
ਹਾਂ, ਰੋਸ 'ਚ ਪਹੁੰਚੇ ਹਾਂ। ਆਖੇ ਮਾਵਾਂ ਤੋਂ, ਆਖੇ ਮਾਪਿਆਂ ਤੋਂ ਪੁੱਤ ਖੇਤ ਗਿਆ ਨਹੀਂ ਜਰਦਾ, ਪੁੱਤਾਂ ਦਾ ਮੁੜਕਾ ਨਹੀਂ ਚੱਲਦਾ। ਫਿਰ ਹੁਣ ਕੀ ਬਸ ਦੀ ਗੱਲ ਹੈ, ਮਰਿਆ ਨਹੀਂ ਜਾਂਦਾ ਮਾਵਾਂ ਤੋਂ। ਮਾਂ ਤਾਂ ਉਹ ਤਾਂ ਜਿਉਂਦੀ ਹੈ ਮਰੀ ਹੋਈ, ਉਹਦਾ ਤਾਂ ਕੀ ਹੈ ਭਾਈ। ਜਿਹੜੀ ਮਾਵਾਂ ਨੇ ਉਹਨਾਂ ਨੂੰ ਤੋਂ ਰੋਸ ਹੈ, ਉਹਨਾਂ ਨੂੰ ਪਤਾ ਹੈ ਵੀ ਦੁੱਖ ਕੀ ਚੀਜ਼ ਹੁੰਦਾ ਪੁੱਤਾਂ ਦਾ। ਭੈਣ ਵੀ ਰੋਂਦੀ ਹੈ, ਆਖੇ ਮਾਂ ਜਿਹੜੀ ਚੰਗੀ ਹੈ ਉਹ ਤਾਂ ਰੋਂਦੀ ਹੋਇਆ, ਜਿਹੜੀ ਨਿਕੰਮੀ ਹੈ ਉਹਦਾ ਕੀ ਰੋਸ ਹੈ ਫਿਰ ਅੱਜ। ਚੱਲ ਪੁੱਤ ਇਹਨਾਂ ਨੂੰ ਕਹਿ ਦੇ ਕੋਈ।
ਬਿਲਕੁਲ, ਇਹ ਵੀ ਮਾਵਾਂ ਨੇ, ਇਹ ਸਾਡੀ ਮਾਂ ਵੀ ਭਾਵੁਕ ਹੋਈ ਹੈ। ਹੌਸਲਾ ਬੜਾ ਔਖਾ ਹੁੰਦਾ ਕਰਨਾ, ਕਿਉਂਕਿ ਮਾਵਾਂ ਦੇ ਲਈ ਬਹੁਤ ਔਖਾ ਹੁੰਦਾ ਪੁੱਤਾਂ ਨੂੰ
ਸਕਦੇ, ਪੁੱਤਾਂ ਨੂੰ ਤਾਂ ਆਪਾਂ ਜਰ ਨਹੀਂ ਸਕਦੇ। ਫਿਰ ਇਸ ਲੋਟ ਪੁੱਤ ਵਗ ਜੇ ਫਿਰ ਉਹ ਜਮੀ ਔਖਾ ਹੈ। ਹੈਂ, ਫਿਰ ਹੁਣ ਕੀ ਕਰੀਏ ਭਾਈ। ਹਿੰਦੁਸਤਾਨ ਬਾਰੇ ਉਹਨੇ ਨੇਕੀ ਲਈ ਹੈ ਵਿਚਾਰੇ ਨੇ ਵੀ ਜਿਹੜਾ ਅੱਜ ਦੁਨੀਆ ਤੋਂ ਚਲਿਆ ਗਿਆ।